ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਬਕਾ ਵਿੱਤ ਮੰਤਰੀ Manpreet Badal Manpreet Badal ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਸਿਹਤ ਕਾਫੀ ਵਧੀਆ ਦੱਸੀ ਜਾ ਰਹੀ ਹੈ, ਉਹ ਤੰਦਰੁਸਤ ਹੋ ਚੁੱਕੇ ਨੇ, ਤੁਰ ਫਿਰ ਵੀ ਰਹੇ ਨੇ। ਦੂਸਰੇ ਪਾਸੇ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਲਈ ਜਦੋਂ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਸੀ ਪੂਰੇ ਭਾਰਤ ਦੇ ਵਿੱਚ, ਸਾਬਕਾ ਵਿੱਤ ਮੰਤਰੀ Manpreet Badal ਨੇ ਕੋਈ ਖਾਸ ਪ੍ਰਚਾਰ ਨਹੀਂ ਕੀਤਾ ਕਿਉਂਕਿ ਉਹ ਬੈੱਡ ਰੈਸਟ ਸੀ। ਸਿਰਫ ਪੰਜ ਮਿੰਟ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਸੀ। ਉਹਨਾਂ ਨੇ ਪਰਮਪਾਲ ਕੌਰ ਸਿੱਧੂ, ਜਿਹੜੀ ਹਲਕਾ ਬਠਿੰਡਾ ਤੋਂ ਲੋਕ ਸਭਾ ਦੀ ਚੋਣ ਲੜ ਰਹੀ ਸੀ, ਉਹਨਾਂ ਲਈ ਜਿਹੜੀ ਵੋਟਾਂ ਦੀ ਮੰਗ ਕੀਤੀ ਸੀ ਅਤੇ ਤਾਰੀਫਾਂ ਦੇ ਪੁਲ ਬੰਨ੍ਹੇ ਸੀ। ਨਰਿੰਦਰ ਮੋਦੀ ਜਿਹੜੇ ਪ੍ਰਧਾਨ ਮੰਤਰੀ ਨੇ ਆਪਣੇ ਦੇਸ਼ ਦੇ, ਉਹਨਾਂ ਦੀਆਂ ਤਾਰੀਫਾਂ ਦੇ ਪੁਲ ਬੰਨ੍ਹੇ ਸੀ। ਲੇਕਿਨ ਜੇ ਹੁਣ ਗੱਲ ਕਰੀਏ, ਬਿਲਕੁਲ ਐਕਟਿਵ ਨਹੀਂ ਨੇ ਅਤੇ ਬਿਲਕੁਲ ਚੁੱਪੀ ਸਾਧੀ ਬੈਠੇ ਨੇ ਮਨਪ੍ਰੀਤ ਇਹਨਾਂ ਦਿਨਾਂ ਦੇ ਵਿੱਚ। ਦੂਸਰੇ ਪਾਸੇ Shiromani Akali Dal ਦੇ ਕਰਤਾ ਧਰਤਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਉਹ ਲਗਾਤਾਰ ਉਹਨਾਂ ਦਾ ਆਣਾ ਜਾਣਾ Manpreet Badal ਦੇ ਘਰ ਦੇ ਵਿੱਚ ਲੱਗਿਆ ਹੋਇਆ ਹੈ। ਮਨਪ੍ਰੀਤ ਨੂੰ ਲੈ ਕੇ ਹੁਣ ਇਹ ਅਫਵਾਹਾਂ ਆ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਦੇ ਵਿੱਚ ਜਿਹੜੇ ਨੇ Manpreet Badal, ਉਹ ਸ਼ਮੂਲੀਅਤ ਕਰਨਗੇ, ਕਿਉਂਕਿ ਪਹਿਲਾਂ ਇਹਨਾਂ ਦੀ ਟਸਲਬਾਜ਼ੀ ਚੱਲਦੀ ਸੀ, ਕਿਉਂਕਿ ਕਾਂਗਰਸ ਤੋਂ ਬਾਅਦ ਉਹ ਬਿਲਕੁਲ ਸਾਇਲੈਂਟ ਰਹੇ। ਆਮ ਆਦਮੀ ਪਾਰਟੀ ਨੇ ਮਨਪ੍ਰੀਤ ਤੇ ਇਲਜ਼ਾਮ ਵੀ ਲਗਾਏ ਖਜ਼ਾਨਾ ਮੰਤਰੀ ਤੌਰ ਤੇ। ਉਸ ਤੋਂ ਬਾਅਦ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਲਈ। ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਲੋਕ ਸਭਾ ਦੀ ਟਿਕਟ ਇਸ ਕਰਕੇ ਨਹੀਂ ਦਿੱਤੀ ਕਿਉਂਕਿ Manpreet Badal ਦੀ ਸਿਹਤ ਜਿਹੜੇ ਫਿਜ਼ੀਕਲੀ ਉਹ ਠੀਕ ਨਹੀਂ ਸੀ। ਇਸ ਨੂੰ ਲੈ ਕੇ ਉਹਨਾਂ ਨੇ ਪਰਮਪਾਲ ਕੌਰ ਸਿੱਧੂ ਨੂੰ ਟਿਕਟ ਦੇ ਦਿੱਤੀ। ਲੇਕਿਨ ਜੇ ਗੱਲ ਕਰੀਏ, ਹੁਣ ਤਾਂ ਸਿਹਤ ਬਿਲਕੁਲ ਠੀਕ ਹੈ, ਹੁਣ ਤਾਂ ਬਿਲਕੁਲ ਤੰਦਰੁਸਤ ਨੇ। ਹੁਣ ਜਿਹੜੇ ਪਾਰਟੀ ਪ੍ਰਧਾਨ ਨੇ Shiromani Akali Dal ਦੇ ਮੌਜੂਦਾ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਘਰੇ ਵਾਰ-ਵਾਰ ਗੇੜੇ ਮਾਰ ਰਹੇ ਨੇ ਅਤੇ ਕਨਵਿੰਸ ਕਰ ਰਹੇ ਨੇ ਕਿ ਤੁਸੀਂ ਸਾਡੀ ਪਾਰਟੀ ਯਾਨੀ ਕਿ Shiromani Akali Dal ਦੇ ਵਿੱਚ ਸ਼ਮੂਲੀਅਤ ਕਰੋ। ਇਹ ਵੀ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ Manpreet Badal ਜਿਹੜੇ ਨੇ, ਉਹ ਵਿਧਾਨ ਸਭਾ ਦੀ ਚੋਣ ਲੜਨ ਹਲਕਾ ਗਿੱਦੜਬਾਹਾ ਤੋਂ Shiromani Akali Dal ਵੱਲੋਂ। ਜੇ ਅਜਿਹਾ ਹੁੰਦਾ ਹੈ ਤੇ ਜਿਹੜੀ Shiromani Akali Dal ਦੇ ਹੁਣ ਦਾਅਵੇਦਾਰ ਮੰਨੇ ਜਾ ਰਹੇ ਨੇ ਡਿੰਪੀ ਢਿੱਲੋਂ, ਉਹਨਾਂ ਦਾ ਪੱਤਾ ਕੱਟਿਆ ਜਾ ਸਕਦਾ ਹੈ। ਪੱਤਿਆ ਪੱਤਾ ਕਿਉਂ ਕੱਟਿਆ ਜਾ ਸਕਦਾ ਹੈ? ਕਿਉਂਕਿ Manpreet Badal ਦੀ ਹੁਣ ਖਾਸਮ ਖਾਸ ਜਿਹੜੀ ਬਣਨ ਲੱਗ ਪਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ, ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਦੀ Shiromani Akali Dal ਦੇ ਵਿੱਚ ਫੁੱਟ ਪਈ ਹੈ, ਕਿਸੇ ਧਿਰ ਦੀ ਵੀ ਸਪੋਰਟ ਨਹੀਂ ਕੀਤੀ, ਚਾਹੇ ਉਹ ਬਾਗੀ ਧੜਾ ਹੋਵੇ, ਚਾਹੇ ਉਹ ਧੜਾ ਹੋਵੇ ਸਰਦਾਰ ਸੁਖਬੀਰ ਸਿੰਘ ਬਾਦਲ ਵਾਲਾ।
ਅਤੇ ਨਾ ਹੀ ਉਹਨਾਂ ਨੇ ਕਿਸੇ ਕੇਂਦਰੀ ਮੰਤਰੀ ਦੇ ਨਾਲ ਮਿਲ ਕੇ ਮੁਲਾਕਾਤ ਕੀਤੀ, ਨਾ ਉਹਨਾਂ ਨੇ ਕੋਈ ਤੀਜੀ ਵਾਰ ਬਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕੋਈ ਵਧਾਈ ਦਿੱਤੀ, ਯਾਨੀ ਕਿ ਬਿਲਕੁਲ ਸਾਇਲੈਂਟ ਨੇ। ਅਤੇ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਆ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ Manpreet Badal, ਜੋ ਸਾਬਕਾ ਮੰਤਰੀ ਰਹਿ ਚੁੱਕੇ ਨੇ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ Shiromani Akali Dal ਦੇ ਵਿੱਚ। ਜੇਕਰ ਅਜਿਹਾ ਹੁੰਦਾ ਹੈ ਤਾਂ ਫਿਰ ਇੱਕ ਵਾਰ ਪੰਜਾਬ ਦੀ ਸਿਆਸਤ ਵਿੱਚ ਬੜੀ ਵੱਡੀ ਹਲਚਲ ਮਚੇਗੀ, ਕਿਉਂਕਿ Manpreet Badal ਇਹ ਚਚੇਰੇ ਭਰਾ ਨੇ ਅਤੇ ਦੋਵਾਂ ਦੀ ਜਿਹੜੀ ਇੱਕ ਦੂਜੇ ਨਾਲ ਬਣਦੀ ਵੀ ਬਹੁਤ ਹੈ। ਭਾਵੇਂ ਉਹਨਾਂ ਨੇ ਪੀਪੀਸੀ ਜਿਹੜੀ ਪਾਰਟੀ ਬਣਾਈ ਸੀ, ਲੇਕਿਨ ਉਹ ਪਾਰਟੀ ਕਾਮਯਾਬ ਨਹੀਂ ਹੋਈ ਮਨਪ੍ਰੀਤ ਦੀ। ਫਿਰ ਉਸ ਤੋਂ ਬਾਅਦ ਉਹ ਚਲੇ ਜਾਂਦੇ ਨੇ ਕਾਂਗਰਸ ਪਾਰਟੀ ਦੇ ਵਿੱਚ। ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਦਾ ਚੰਗਾ ਦਬਦਬਾ ਬਣਿਆ ਰਿਹਾ। ਉਹਨਾਂ ਨੂੰ ਕੈਪਟਨ ਅਮਰਿੰਦਰ ਸਿੰਘ ਨੇ, ਜਿਹੜੇ ਸਾਬਕਾ ਮੁੱਖ ਮੰਤਰੀ ਸੀ, ਉਹਨਾਂ ਨੇ ਵਿੱਤ ਮੰਤਰੀ ਵੀ ਯਾਨੀ ਕਿ ਖਜ਼ਾਨਾ ਮੰਤਰੀ ਬਣਾਇਆ। ਲੇਕਿਨ ਕਾਂਗਰਸ ਸਰਕਾਰ ਜਾਣ ਤੋਂ ਬਾਅਦ ਫਿਰ ਭਾਰਤੀ ਜਨਤਾ ਪਾਰਟੀ ਵੀ ਸ਼ਾਮਲ ਹੋ ਜਾਂਦੇ ਨੇ। ਲੇਕਿਨ ਹੁਣ ਇਹ ਦੱਸਿਆ ਜਾ ਰਿਹਾ ਹੈ ਕੋਈ ਜ਼ਿਆਦਾ ਮਾਨ ਸਨਮਾਨ ਮਿਲ ਨਹੀਂ ਰਿਹਾ, ਨਾ ਹੀ ਕੋਈ ਅਹੁਦਾ ਮਿਲਿਆ ਹੈ Manpreet Badal ਨੂੰ ਭਾਰਤੀ ਜਨਤਾ ਪਾਰਟੀ ਵੱਲੋਂ, ਅਤੇ ਨਾ ਹੀ ਕੋਈ ਹਲਕਾ ਇੰਚਾਰਜ ਨੇ, ਨਾ ਕੋਈ ਜ਼ਿਲ੍ਹਾ ਇੰਚਾਰਜ ਨੇ। ਇਸ ਨੂੰ ਲੈ ਕੇ ਥੋੜ੍ਹਾ ਜਿਹਾ ਮਨ ਦੇ ਵਿੱਚ ਮਨ ਦੇ ਮੋਟ ਮਟਾਵ ਜਿਹੜਾ ਚੱਲ ਰਿਹਾ ਹੈ, ਇਸ ਨੂੰ ਲੈ ਕੇ ਹੁਣ ਬੜੀ ਜਲਦੀ Manpreet Badal ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ Shiromani Akali Dal ਦੇ ਵਿੱਚ ਇੱਕ ਸਿਆਸੀ ਧਮਾਕਾ ਕਰਨਗੇ, ਯਾਨੀ ਕਿ Shiromani Akali Dal ਦੇ ਵਿੱਚ ਸ਼ਮੂਲੀਅਤ ਕਰਨਗੇ। ਧੰਨਵਾਦ।